ਹੁਣ ਉਹਨੇ ਲਿਖਿਆ ਬ੍ਰਿਟਿਸ਼ ਕਾਲ, ਜਿਹੜਾ ਗੋਰਿਆਂ ਦਾ ਰਾਜ ਸਾਡੇ ਤੇ ਸੀਗਾ, ਉਹਦੇ ਤੇ ਉਹ ਕੀ ਲਿਖਦਾ। ਉਹ ਡਰਿਆ ਡੁਰਿਆ ਨਹੀਂ ਕਿਸੇ ਤੋਂ। ਇੱਕ ਐਡਾ ਦਿਲ ਕੱਢ ਕੇ ਬੰਦੇ ਨੇ ਗੱਲ ਸਰੇਆਮ ਗੌਰਮੈਂਟਾਂ ਦੇ ਖਿਲਾਫ ਲਿਖਣੀ, ਜਿਹੜੀਆਂ ਗੌਰਮੈਂਟਾਂ ਚੱਲ ਰਹੀਆਂ ਨੇ, ਇੱਕ ਜਿਗਰੇ ਵਾਲਾ ਬੰਦਾ ਹੀ ਕਰ ਸਕਦਾ। ਔਰ ਉਹ ਇਹ ਵੀ ਸੋਚਦਾ ਹੋਣਾ ਕਿ ਪਚਾਨਵੇਂ ਸਾਲ ਦਾ ਹੋ ਗਿਆ, ਹੁਣ ਤਾਂ ਮੌਤ ਨੇੜੇ ਹੀ ਆ, ਇਹ ਮਾਰ ਦੇਣਗੇ ਤਾਂ ਮਾਰ ਦੇਣ, ਪਰ ਮੈਂ ਸੱਚ ਲਿਖਦਾ। ਉਹਨੇ ਲਿਖਿਆ ਕਿ ਅਠਾਰਾਂ ਸੌ ਉਣੰਜਾ ਵਿੱਚ ਬ੍ਰਿਟਿਸ਼ ਹੁਕਮਰਾਨਾਂ ਵੱਲੋਂ ਪੰਜਾਬ ਨੂੰ ਆਪਣੇ ਸਾਮਰਾਜ ਦਾ ਹਿੱਸਾ ਬਣਾਉਣ ਤੋਂ ਬਾਅਦ ਉਹਨਾਂ ਨੇ ਸਿੱਖਾਂ ਨੂੰ ਆਪਣੇ ਫੌਜੀ ਭਾਈਵਾਲ ਬਣਾਇਆ। ਸਿੱਖਾਂ ਦੀ ਤੇਰਾਂ ਫੀਸਦੀ ਆਬਾਦੀ ਹੋਣ ਦੇ ਬਾਵਜੂਦ ਉਹਨਾਂ ਨੇ ਸਿੱਖਾਂ ਵਿੱਚੋਂ ਜਿੰਨੇ ਫੌਜੀ ਦਿੱਤੇ, ਉਹ ਫੌਜ ਦਾ ਸੱਠ ਫੀਸਦੀ ਸੱਠ ਫੀਸਦੀ ਹਿੱਸਾ ਬਣਦੇ ਨੇ, ਹਿਸਾਬ ਲਾ ਲਓ। ਉਹ ਕਹਿੰਦਾ ਤੇਰਾਂ ਪਰਸੈਂਟ ਆਬਾਦੀ ਹੋਣ ਦੇ ਬਾਵਜੂਦ ਵੀ ਫੌਜ 'ਚ ਇੰਨੀ ਆਰਮੀ ਸੀ ਸਿੱਖਾਂ ਦੀ ਜਿਹੜੀ ਸੱਠ ਸੱਠ ਪਰਸੈਂਟ ਬਣਦੀ ਆ ਪੂਰੇ world war one, world war two ਦੇ ਵਿੱਚ ਜਿਹੜੀ ਲੜੀ ਹੈ। ਤੇ ਪਹਿਲੀ ਆਲਮੀ ਜੰਗ ਤੋਂ ਬਾਅਦ ਛੇਤੀ ਹੀ ਸਿੱਖਾਂ ਲਈ ਆਸ ਦੀ ਕਿਰਨ ਜਾਗੀ। ਉਹਨਾਂ ਨੂੰ ਲੱਗਾ ਕਿ ਆਜ਼ਾਦੀ ਉਹਨਾਂ ਕੋਲ ਉਹਨਾਂ ਦੀ ਪਹੁੰਚ ਵਿੱਚ ਹੈ, ਪਰ ਛੇਤੀ ਹੀ ਉਹਨਾਂ ਦੀ ਤਾਂਘ ਨੂੰ ਉਦੋਂ ਧੱਕਾ ਲੱਗਾ ਜਦੋਂ ਬ੍ਰਿਟਿਸ਼ ਅਧਿਕਾਰੀਆਂ ਨੇ ਅੜਿੱਕੇ ਡਾਉਣੇ ਸ਼ੁਰੂ ਕਰ ਦਿੱਤੇ। ਜਾਣੀ ਸਾਡੀ ਸਾਡਾ ਸਿੱਖ ਖਾਲਸਾ ਰਾਜ ਸਾਨੂੰ ਵਾਪਸ ਦੇਣ ਦੀ ਜਗ੍ਹਾ ਤੇ ਗੋਰਿਆਂ ਨੇ ਅੜਿੱਕੇ ਡਾਉਣੇ ਸ਼ੁਰੂ ਕਰ ਦਿੱਤੇ। ਤੇ ਇਹ ਅਧਿਕਾਰੀ ਮੁਕੰਮਲ ਤੌਰ ਤੇ ਹਿੰਦੂ ਲੀਡਰਸ਼ਿਪ ਦੇ ਪ੍ਰਭਾਵ ਹੇਠ ਸਨ, ਸਾਫ਼ ਲਿਖਿਆ ਉਹਨੇ। ਤੇ ਇਸ ਤੋਂ ਇਲਾਵਾ ਰੂਸ ਵਿੱਚ ਕਮਿਊਨਿਸਟ ਇਨਕਲਾਬ ਦੀ ਕਾਮਯਾਬੀ ਨੇ ਬ੍ਰਿਟਿਸ਼ ਹੁਕਮਰਾਨਾਂ ਨੂੰ ਪੰਜਾਬ ਛੱਡਣ ਦੇ ਕੀਤੇ ਗਏ ਵਾਅਦਿਆਂ ਨੂੰ ਮੁੜ ਵਿਚਾਰਨ ਲਈ ਮਜਬੂਰ ਕਰ ਦਿੱਤਾ। ਇਸ ਜੰਗ ਕਾਲ ਦੌਰਾਨ ਸਿੱਖਾਂ ਨੇ ਆਪਣੇ ਧਿਆਨ ਆਪਣਾ ਧਿਆਨ ਰਾਜਸੀ ਰਾਜਸੀ ਪ੍ਰਭੁਸੱਤਾ ਤੋਂ ਹਟਾ ਕੇ ਗੁਰਦੁਆਰਾ ਸੁਧਾਰ ਲਹਿਰ ਵੱਲ ਲਾ ਦਿੱਤਾ। ਪੰਜ ਸਾਲਾਂ ਦੇ ਸੰਘਰਸ਼ ਤੋਂ ਬਾਅਦ ਇਹ ਲਹਿਰ ਕਾਮਯਾਬ ਹੋਈ, ਪਰ ਹਿੰਦੂ ਕਾਂਗਰਸ ਦੇ ਪ੍ਰਭਾਵ ਹੇਠ ਆ ਗਈ। ਇਹ ਇਕੱਲੇ ਪਹਾੜੀ ਰਾਜੇ ਉਦੋਂ ਹੀ ਨਹੀਂ ਸਾਡੇ ਗੁਰੂਆਂ ਤੇ ਅਟੈਕ ਕਰਦੇ ਰਹੇ, ਤੇ ਇਹਨਾਂ ਨੇ ਘੁਸਪੈਠ ਉਸ ਲਹਿਰ ਦੇ ਵਿੱਚ ਵੀ ਕਰ ਲਈ ਜੋ ਉਹਨੇ ਦੇਖੀ ਹੋਈ ਹੈ, ਜੋ ਉਹ ਲਿਖ ਰਿਹਾ ਵਿੱਚ ਕਿ ਹਿੰਦੂ ਕਾਂਗਰਸ ਦੇ ਪ੍ਰਭਾਵ ਹੇਠ ਸਿੱਖਾਂ ਨੇ ਆਪਣੇ ਸਾਰੇ ਯਤਨ ਰਾਸ਼ਟਰ ਨਾ ਹਿੰਦੂ ਕਾਂਗਰਸ ਦੇ ਪ੍ਰਭਾਵ ਹੇਠ ਆ ਗਈ, ਜਿਸ ਨੇ ਇਸ ਵਿੱਚ ਭਾਰਤੀ ਰਾਸ਼ਟਰਵਾਦ ਦਾ ਤੱਤ ਵਾੜ ਦਿੱਤਾ।
ਇਸ ਤੋਂ ਬਾਅਦ ਹਿੰਦੂ ਕਾਂਗਰਸ ਦੇ ਪ੍ਰਭਾਵ ਹੇਠ ਸਿੱਖਾਂ ਨੇ ਆਪਣੇ ਸਾਰੇ ਯਤਨ ਭਾਰਤੀ ਉਪ ਮਹਾਦੀਪ ਦੀ ਆਜ਼ਾਦੀ ਵੱਲ ਸੇਧਿਤ ਕਰ ਦਿੱਤੇ, ਪਰ ਅਜਿਹਾ ਕਰਦਿਆਂ ਉਹਨਾਂ ਨੇ ਆਪਣੀ ਕੌਮ ਦੇ ਰਾਜਸੀ ਭਵਿੱਖ ਤੇ ਪ੍ਰਭੂਸੱਤਾ ਨੂੰ ਖਤਰੇ ਵਿੱਚ ਪਾ ਦਿੱਤਾ। ਆ ਜਿਹੜਾ ਅਸੀਂ ਇਹ ਗੱਲ ਕਰਦੇ ਆ ਨਾ ਕਿ ਉਹਨਾਂ ਨੇ ਮਾਸਟਰ ਤਾਰਾ ਸਿੰਘ ਉਹਨਾਂ ਨੇ ਜਾਂ ਕਿਸੇ ਨੇ ਵੀ ਉਹ ਕਰਤਾ, ਉਸ ਉਹ ਸਾਰੀ ਗੱਲ ਉਹਨੇ ਛੋਟੇ ਜੀ ਛੋਟੀ ਜੀ ਗੱਲ ਦੇ ਵਿੱਚ ਲਿਖ ਦਿੱਤੀ। ਪਰ ਮੇਰੀ ਬੇਨਤੀ ਆ, ਇਹਨੂੰ ਤੁਸੀਂ ਜਦੋਂ ਸੁਣੋਗੇ ਨਾ, ਦੁਬਾਰਾ ਦੁਬਾਰਾ ਸੁਣਿਓ, ਸਾਰੀ ਗੱਲ ਤੁਹਾਨੂੰ ਸਪਸ਼ਟ ਹੁੰਦੀ ਜਾਏਗੀ, ਕਿਉਂਕਿ ਇਹ ਲੇਖ ਪੜ੍ਹਨਾ ਤੇ ਨਾਲ ਸਮਝਾਉਣ, ਜੇ ਮੈਂ ਤੁਹਾਨੂੰ ਸਾਰੀ ਗੱਲ ਲੱਗ ਜਾਂ ਤਾਂ ਇਹ ਵੀਡੀਓ ਦੋ ਘੰਟੇ ਦੀ ਹੋ ਜਾਏਗੀ। ਇਸ ਕਰਕੇ ਇਹ ਤੁਸੀਂ ਆਪ ਹੌਲੀ ਹੌਲੀ ਟਿਕਾ ਕੇ ਬੈਠ ਕੇ ਉਹਨਾਂ ਵਿੱਚੋਂ ਮਤਲਬ ਕੱਢਦੇ ਰਹੋ। ਤੇ ਉਹਨਾਂ ਨੇ ਉਹਨੇ ਲਿਖਿਆ ਕਿ ਆਪਣੀ ਰਾਜਸੀ ਸੱਤਾ ਤੇ ਪ੍ਰਭੂ ਸੱਤਾ ਨੂੰ ਖਤਰੇ 'ਚ ਪਾ ਲਿਆ ਸਿੱਖਾਂ ਦੇ ਲੀਡਰਾਂ ਨੇ, ਜਿਵੇਂ ਮਾਸਟਰ ਤਾਰਾ ਸਿੰਘ ਹੋਣਾਂ ਨੇ ਨੇ ਤੇ ਉੱਨੀ ਸੌ ਉਨਤਾਲੀ ਵਿੱਚ ਜਦੋਂ ਭਾਰਤ ਵਿੱਚ ਰਾਸ਼ਟਰਵਾਦੀ ਭਾਵਨਾਵਾਂ ਨੇ ਜ਼ੋਰ ਫੜਿਆ ਤਾਂ ਮੁਸਲਮਾਨਾਂ ਲਈ ਇੱਕ ਵੱਖਰੇ ਮੁਲਕ ਨੂੰ ਪਾਕਿਸਤਾਨ ਕਿਹਾ ਗਿਆ, ਜਿਸ ਨੂੰ ਪਾਕਿਸਤਾਨ ਕਿਹਾ ਗਿਆ, ਤੇ ਬਾਰੇ ਵਿਚਾਰ ਵਟਾਂਦਰਾ, ਵਿਚਾਰ ਚਰਚਾ ਨੇ ਵੀ ਜ਼ੋਰ ਫੜਿਆ। ਇਸ ਉੱਪਰ ਵੱਖ-ਵੱਖ ਕੌਮਾਂ ਨੇ ਆਪਣੇ ਡੂੰਘੇ ਪ੍ਰਤੀਕਰਮ ਦਿੱਤੇ, ਜਿਨ੍ਹਾਂ ਵਿੱਚ ਸਿੱਖ ਵੀ ਸ਼ਾਮਲ ਸਨ, ਜਿਨ੍ਹਾਂ ਨੇ ਪੰਜਾਬ ਲਈ ਬਦਲਵੇਂ ਹੱਲ ਦੀ ਮੰਗ ਕੀਤੀ ਸੀ। ਇਹ ਕਹਿੰਦਾ ਸਿੱਖਾਂ ਨੇ ਬਦਲਵੇਂ ਆਪਣੇ ਰਾਜ ਦੀ ਗੱਲ ਕੀਤੀ ਸੀ, ਵਿੱਚ ਵਿੱਚ ਸੀਗੇ ਜਾਗਦੀ ਜ਼ਮੀਰ ਵਾਲੇ, ਤੇ ਪੰਜਾਬ ਲਈ ਬਦਲਵੇਂ ਮੰਗ ਕੀਤੀ ਸੀ। ਹਿੰਦੂ ਕਾਂਗਰਸ ਨੇ ਅਹਿਮ ਮੁੱਦਿਆਂ ਤੇ ਲਗਾਤਾਰ ਸਿੱਖਾਂ ਨਾਲ ਵਿਸ਼ਵਾਸਘਾਤ ਕੀਤਾ, ਜਿਵੇਂ ਕਿ ਉੱਨੀ ਸੌ ਉਨੱਤੀ ਵਿੱਚ ਰਾਵੀ ਦੀ ਸਹੁੰ ਸੀਗੀ, ਵਿੱਚ ਰਾਵੀ ਤੇ ਖੜ ਕੇ ਸਹੁੰ ਕੋਈ ਖਾਧੀ ਹੋਣੀ ਇਹਨਾਂ ਨੇ, ਉਹ ਵੀ ਉਹਦੇ ਵਿੱਚ ਲਿਖਦਾ ਕਿ ਉੱਨੀ ਸੌ ਉਨੱਤੀ ਵਿੱਚ ਰਾਵੀ ਸਹੁੰ ਸੀ, ਜਿਸ ਵਿੱਚ ਸਿੱਖਾਂ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਕਿਸੇ ਵੀ ਸੰਵਿਧਾਨਕ ਪੈਕੇਜ ਨੂੰ ਤਿਆਰ ਕਰਨ ਸਮੇਂ ਸਿੱਖਾਂ ਦੀ ਪ੍ਰਵਾਨਗੀ ਲਈ ਜਾਵੇਗੀ, ਪਰ ਇਹ ਵਾਅਦਾ ਵਫਾ ਨਾ ਹੋਇਆ। ਕਾਂਗਰਸ ਪਾਰਟੀ ਨੇ ਸਿੱਖਾਂ ਨਾਲ ਬਿਨਾਂ ਸਲਾਹ ਕੀਤਿਆਂ ਆਲ ਇੰਡੀਆ ਮੁਸਲਿਮ ਲੀਗ ਤੇ ਬ੍ਰਿਟਿਸ਼ ਹੁਕਮਰਾਨਾਂ ਨਾਲ ਸਿੱਧੀ ਗੱਲਬਾਤ ਸ਼ੁਰੂ ਕਰ ਦਿੱਤੀ। ਸਿੱਖਾਂ ਨੂੰ ਪਾਸੇ ਹੀ ਕੱਢਤਾ ਉਹਨਾਂ ਨੇ। ਬ੍ਰਿਟਿਸ਼ ਇਸ ਸਿੱਟੇ ਤੇ ਪਹੁੰਚੇ ਕਿ ਹਿੰਦੂ ਹਿੰਦੂ ਕਾਂਗਰਸ ਅਤੇ ਮੁਸਲਿਮ ਲੀਗ ਦੋਹਾਂ ਨੇ ਸਿੱਖਾਂ ਨੂੰ ਕਿਸੇ ਤਰ੍ਹਾਂ ਦੀ ਰਿਆਇਤ ਤੋਂ ਬਿਨਾਂ ਹੀ ਇਸ ਉਪ ਮਹਾਦੀਪ ਦੇ ਦੋ ਮੁਲਕੀ ਹੱਲ ਨੂੰ ਪਹਿਲ ਦਿੱਤੀ ਹੈ।
ਇਸ ਤਰ੍ਹਾਂ ਦੋ ਜੂਨ ਉੱਨੀ ਸੌ ਸੰਤਾਲੀ ਨੂੰ ਭਾਰਤ ਦੇ ਆਖਰੀ ਵਾਇਸਰਾਏ ਐਡਮਿਰਲ ਲਾਰਡ ਮਾਊਂਟਬੈਟਨ ਨੇ ਦੋ ਵੱਖ-ਵੱਖ ਹਸਤੀਆਂ ਹਿੰਦੂ ਇੰਡੀਆ ਤੇ ਮੁਸਲਿਮ ਪਾਕਿਸਤਾਨ ਨੂੰ ਸੱਤਾ ਤਬਦੀਲ ਕਰਨ ਦਾ ਐਲਾਨ ਕਰ ਦਿੱਤਾ। ਪਾਕਿਸਤਾਨ ਦੇ ਦੋ ਹਿੱਸੇ ਸਨ, ਪੱਛਮੀ ਪਾਕਿਸਤਾਨ ਜੋ ਮੌਜੂਦਾ ਪਾਕਿਸਤਾਨ ਹੈ ਤੇ ਪੂਰਬੀ ਪਾਕਿਸਤਾਨ ਜੋ ਮੌਜੂਦਾ ਬੰਗਲਾਦੇਸ਼ ਹੈ। ਸਿੱਖਾਂ ਸਾਹਮਣੇ ਦੋ ਹੀ ਰਾਹ ਸੀ, ਜਾਂ ਤਾਂ ਉਹ ਖਾਸ ਰਿਆਇਤਾਂ ਲੈਂਦਿਆਂ ਮੁਸਲਿਮ ਪਾਕਿਸਤਾਨ ਨਾਲ ਰਲ ਜਾਂਦੇ ਜਾਂ ਫਿਰ ਹਿੰਦੂ ਇੰਡੀਆ ਨਾਲ। ਅਖੀਰ ਸਿੱਖ ਲੀਡਰਸ਼ਿਪ ਨੇ ਹਿੰਦੂ ਇੰਡੀਆ ਵੱਲੋਂ ਦਵਾਏ ਯਕੀਨਾਂ ਉੱਪਰ ਭਰੋਸਾ ਕੀਤਾ ਅਤੇ ਉਹਨਾਂ ਨਾਲ ਰਲਣ ਦਾ ਫੈਸਲਾ ਕੀਤਾ। ਸਿੱਖ ਲੀਡਰਸ਼ਿਪ ਨੂੰ ਬਾਅਦ ਵਿੱਚ ਆਪਣੇ ਇਸ ਫੈਸਲੇ ਉੱਪਰ ਪਛਤਾਵਾ ਹੋਇਆ। ਬਾਅਦ ਦੇ ਵਿੱਚ ਪਛਤਾਏ ਇਹ, ਸਾਈਨ ਸੂਨ ਤਾਂ ਕਰਤੇ ਇਹਨਾਂ ਨੇ, ਮਾਸਟਰ ਤਾਰਾ ਸਿੰਘ ਉਹਨਾਂ ਨੇ, ਜਦੋਂ ਕਾਂਗਰਸ ਪਾਰਟੀ ਸੂਬਾਈ ਖੁਦਮੁਖਤਿਆਰੀ ਦੇਣ ਦੇ ਕੀਤੇ ਵਾਅਦੇ ਤੋਂ ਮੁੱਕਰ ਗਈ। ਦੇਖੋ ਤੁਸੀਂ, ਉਹ ਬੰਦੇ ਨੇ ਕਿੰਨੀ ਰਿਸਰਚ ਕੀਤੀ ਹੋਵੇ, ਕਿੰਨਾ ਉਹ ਪੰਜਾਬ 'ਚ ਘੁੰਮਿਆ ਹੋਵੇਗਾ, ਇੱਕ ਗੋਰਾ ਬੰਦਾ ਅਮਰੀਕਾ ਦਾ ਜੰਮਪਲ, ਜਿਹਨੇ ਇਹ ਸਾਰਾ ਕੁਝ ਲਿਖਿਆ। ਜੋ ਸਾਡੇ ਲੋਕਾਂ ਨੂੰ ਨਹੀਂ ਪਤਾ, ਉਹ ਉਹ ਲਿਖ ਰਿਹਾ। ਜਦੋਂ ਪੰਜਾਬ ਦੀ ਵੰਡ ਦਾ ਐਲਾਨ ਹੋਇਆ ਤਾਂ ਸਰਹੱਦ ਦੇ ਦੋਵੇਂ ਪਾਸੇ ਲੱਖਾਂ ਸਿੱਖ ਤੇ ਮੁਸਲਮਾਨ ਆਪਣੇ ਮੁਲਕ ਦੀ ਲੱਖਾਂ ਸਿੱਖ ਤੇ ਮੁਸਲਮਾਨ ਆਪਣੇ ਮੁਲਕ ਵਿੱਚ ਹੀ ਪਰਾਏ ਹੋ ਗਏ। ਇਹ ਵੰਡ ਇਤਿਹਾਸ ਦੇ ਸਭ ਤੋਂ ਵੱਡੇ ਉਜਾੜੇ ਦਾ ਕਾਰਨ ਬਣੀ ਅਤੇ ਦਸ ਮਿਲੀਅਨ ਲੋਕ ਰਫਿਊਜੀ ਹੋ ਗਏ। ਚੜ੍ਹਦੇ ਪੰਜਾਬ ਦੇ ਪੰਜਾਬੀ ਮੁਸਲਮਾਨਾਂ ਨੂੰ ਪਾਕਿਸਤਾਨ ਜਾਣਾ ਪਿਆ, ਜਦੋਂ ਕਿ ਸਿੱਖਾਂ ਨੂੰ ਭਾਰਤ ਦੇ ਕਬਜ਼ੇ ਵਾਲੇ ਪੰਜਾਬ ਵੱਲ ਪ੍ਰਵਾਸ ਕਰਨਾ ਪਿਆ। ਜਦੋਂ ਕਿ ਸਿੱਖਾਂ ਨੂੰ ਇਸ ਤੋਂ ਵੱਡੀ ਤਰਾਸਦੀ ਕਹਿੰਦਾ ਇਹ ਵਾਪਰੀ ਕਿ ਸਰਹੱਦੀ ਇਲਾਕਿਆਂ ਵਿੱਚ ਦਸ ਲੱਖ ਸਿੱਖਾਂ ਦਾ ਬੇਰਹਿਮੀ ਨਾਲ ਕਤਲੇਆਮ ਹੋਇਆ। ਦਰਿੰਦਗੀ ਭਰਪੂਰ ਕਈ ਖੌਫਨਾਕ ਘਟਨਾਵਾਂ ਪੰਜਾਬ ਵਿੱਚ ਹੋਈਆਂ। ਪਚਵੰਜਾ ਹਜ਼ਾਰ ਦੀ ਗਿਣਤੀ ਵਾਲੀ ਮਜ਼ਬੂਤ ਪੰਜਾਬ ਬਾਉਂਡਰੀ ਫੋਰਸ ਦੀ ਤਾਇਨਾਤੀ ਦੇ ਬਾਵਜੂਦ ਦਸ ਲੱਖ ਲੋਕਾਂ ਦੀਆਂ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ। ਮਾਊਂਟਬੈਟਨ ਦੀ ਬਾਅਦ ਵਿੱਚ ਇਸ ਕਰਕੇ ਤਿੱਖੀ ਨੁਕਤਾਚੀਨੀ ਵੀ ਕਹਿੰਦਾ ਹੋਈ ਆ, ਇੱਥੇ ਆਏ ਆ ਜਦੋਂ ਇਹ ਤੇ ਪਾਰਲੀਮੈਂਟ ਇੰਗਲੈਂਡ ਦੇ ਵਿੱਚ, ਕਿ ਉਸਨੇ ਵੰਡ ਦੀ ਕਵਾਇਤ ਨੂੰ ਪ੍ਰਚੰਡ ਕੀਤਾ ਤੇ ਉਹ ਦੋ ਮੁਲਕਾਂ ਦੇ ਵੰਡ ਦੌਰਾਨ ਹੋਏ ਪ੍ਰਵਾਸ ਤੇ ਫਿਰਕੂ ਹਿੰਸਾ ਨੂੰ ਮੁਖਾਲਫ ਹੋਣ ਵਿੱਚ ਅਸਫਲ ਰਿਹਾ, ਜਾਣੀ ਕਿ ਜਿਹੜੀ ਹਿੰਸਾ ਹੋਈ ਆ ਉਹਨੂੰ ਉਹ ਕੰਟਰੋਲ ਕਰਨ ਵਿੱਚ ਬੇਅਸਰ ਰਿਹਾ। ਉਹਦੀ ਇੱਥੇ ਬਹੁਤ ਕੁੱਤੇ ਖਾਣੀ ਵੀ ਹੋਈ ਬਾਅਦ ਚ ਮਾਊਂਟਬੈਟਨ ਦੀ। ਹੁਣ ਹੋ ਗਿਆ ਤੀਜਾ ਹਿੱਸਾ ਜਿਹੜਾ।